ਅੱਜ ਸਥਾਨਕ ਬਟਾਲਾ ਕਲੱਬ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਬਟਾਲਾ ਹਲਕਾ ਇੰਚਾਰਜ ਨਰੇਸ਼ ਮਹਾਜੰਦੀ ਗਵਾਈ ਹੇਠ ਵਿਸ਼ੇਸ਼ ਮੀਟਿੰਗ ਕੀਤੀ ਗਈ ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਾਬਕਾ ਮੰਤਰੀ ਅਤੇ ਅਕਾਲੀ ਦਲ ਦੇ ਮੀਤ ਪ੍ਰਧਾਨ ਅਨਿਲ ਜੋਸ਼ੀ ਜ਼ਿਲ੍ਹਾ ਪ੍ਰਧਾਨ ਰਮਨ ਸਿੰਘ ਸੰਧੂ ਜਥੇਬੰਦਕ ਸਕੱਤਰ सुरेंद्र ਸਿੰਧੀ ਹਲਕਾ ਸੁਜਾਨਪੁਰ ਦੇ ਇੰਚਾਰਜ ਰਾਜਕੁਮਾਰ ਗੁਪਤਾ ਨੇ ਸ਼ਿਰਕਤ ਕੀਤੀ ਇਸ ਦੌਰਾਨ ਭਾਜਪਾ ਨੂੰ ਉਸ ਸਮੇਂ ਵੱਡਾ ਝਟਕਾ ਲੱਗਾ ਜਦੋਂ ਨਰੇਸ਼ ਮਹਾਜੰਦੀ ਗਵਾਈ ਹੇਠ ਵੱਡੀ ਗਿਣਤੀ ਚੋਂ ਭਾਜਪਾ ਆਗੂ ਦੇ ਵਰਕਰ ਕਾਲੀ ਦਲ ਵਿੱਚ ਸ਼ਾਮਲ ਹੋ ਗਏ ਇਸ ਮੌਕੇ ਤੇ ਕਾਲੀ ਦਲ ਵਿੱਚ ਸ਼ਾਮਲ ਹੋਣ ਵਾਲੇ ਆਗੂਆਂ ਵਿੱਚ ਮੌਜੂਦਾ ਜਿਲ੍ਹਾ ਸਪੋਰਟਸ ਸੈੱਲ ਤੇ ਜਨਰਲ ਸਕੱਤਰ ਸਿਟੀ ਭਾਜਪਾ ਮੰਡਲ ਪ੍ਰਦੀਪ ਸ਼ਰਮਾ ਮੌਜੂਦਾ ਸਕੱਤਰ ਭਾਜਪਾ ਮੰਡਲ ਸ਼ਿਵਮ ਮਿਸ਼ਰਾ ਭਾਜਪਾ ਸਿਟੀ ਮੰਡਲ ਆਈਟੀ ਸੈੱਲ ਦੇ ਅੰਕਿਤ ਕਾਰਜਕਾਰੀ ਮੈਂਬਰ ਸਿਟੀ ਮੰਡਲ ਮੋਨੂ ਪਹਿਲਵਾਨ ਯੂਵਾ ਮੋਰਚਾ ਦੇ ਮੀਤ ਪ੍ਰਧਾਨ ਵਿਕਾਸ ਕੁਮਾਰ ਆदि अनेका ਲੋਕ ਸ਼ਾਮਲ ਹੋ ਗਏ ਇਸ ਮੌਕੇ ਤੇ ਨਰੇਸ਼ ਮਹਾਜਨ ਨੇ ਕਿਹਾ ਕਿ ਸ਼ਰਮਨੀ ਕਾਲੀ ਦਲ ਦੀਆਂ ਨੀਤੀਆਂ ਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਸੋਚ ਸਦਕਾ ਅਜ ਬਟਾਲਾ ਤੋਂ ਬਾਸ਼ਪਾ ਆਗੂ ਤੇ ਵਰਕਰ ਅਕਾਲੀ ਦਲ ਵਿੱਚ ਸ਼ਾਮਲ ਹੋਏ ਹਨ ਜਿਸ ਨਾਲ ਪਾਰਟੀ ਹੋਰ ਮਜ਼ਬੂਤ ਹੋਵੇਗੀ ਇਸ ਮੌਕੇ ਤੇ ਅਨਿਲ ਜੋਸ਼ੀ ਨੇ ਕਿਹਾ ਕਿ ਬਟਾਲਾ ਚ ਨਰੇਸ਼ ਮਹਾਜਨ ਦੀ ਅਗਵਾਈ ਹੇਠ ਅਕਾਲੀ ਦਲ ਦਿਨ ਬਦਨ ਮਜ਼ਬੂਤ ਹੋ ਰਿਹਾ ਹੈ ਤੇ ਲੋਕ ਸਭਾ ਚੋਣਾਂ ਚ ਸ਼ਰਮਨੀ ਅਕਾਲੀ ਦਲ ਸੁਪੇਦੀਆਂ ਸਾਰੀਆਂ ਸੀਟਾਂ ਆਪਣੇ ਦਮ ਤੇ ਇਤਿਹਾਸਕ ਜਿੱਤ ਦਰਜ ਕਰੇਗਾ ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਰਮਨਦੀਪ ਸਿੰਘ ਸੰਧੂ ਨੇ ਕਿਹਾ ਕਿ ਨਰੇਸ਼ ਮਾਜਨ ਵਰਗੇ ਤਜਰਬੇਕਾਰ ਆਗੂ ਦਾ ਪਾਰਟੀ 'ਚ ਸ਼ਾਮਲ ਹੋਣਾ ਬਹੁਤ ਵੱਡੀ ਗੱਲ ਹੈ ਅਤੇ ਉਹਨਾਂ ਦੀ ਇਕਵਾਈ 'ਚ ਅਕਾਲੀ ਦਲ ਆਉਣ ਵਾਲੇ ਸਮੇਂ ਵਿੱਚ ਬਲੰਦੀਆਂ ਨੂੰ ਛੂਹੇਗਾ ਅੱਜ ਮੈਂ ਬਟਾਲੇ ਆਇਆ ਜੀ ਵੇਖੋ ਕਿੰਨਾ ਵਧੀਆ ਮੌਸਮ ਹੈ ਤੋਂ ਦੇ ਪੂਰੀ ਉਹਦੇ باوجود ਕਰੰਟ ਪੂਰਾ ਉਹਦੇ باوجود ਗਰਮੀ ਪੂਰੀ ਬੰਦਿਆਂ ਦੇ ਵਿੱਚ ਤੇ ਬਟਾਣੇ ਚ ਪੂਰੀ ਗਰਮੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਰੇਸ਼ ਮਹਾਜਨ ਜੀ ਜਦੋਂ ਦੇ ਸ਼ਾਮਲ ਹੋਇਆ ਦਿੱਲੀ ਜਿਹੜਾ ਵਾ ਪਰਿਵਾਰ ਵੱद्दा ਪਿਆ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਵੀ ਇਹਨਾਂ ਨੇ ਪ੍ਰਦੀਪ ਸ਼ਰਮਾ ਜੀ ਯੂਥ ਲੀਡਰ ਆ ਉਹਨਾਂ ਦੇ ਸਮੇਤ ਤਕਰੀਬਨ 15 ਨਵੇਂ ਨੌਜਵਾਨ ਮੁੰਡੇ ਜਿਹੜੇ ਦਰਜਾ ਦਰਜਾ ਅਲੱਗ-ਅਲੱਗ ਭਾਰਤੀ ਜਨਤਾ ਪਾਰਟੀ ਦੇ ਸੰਗਠਨ ਚ ਕੰਮ ਕਰਦੇ ਸੀ ਅਲੱਗ-ਅਲੱਗ ਫੀਲਡ ਦੇ ਵਿੱਚ ਕੋਈ ਆਈਟੀ ਦਾ ਵਾ ਕੋਈ ਜ਼ੁਆ ਮੋਰਚੇ ਦਾ ਵਾ ਕੋਈ ਸਪੋਰਟਸ ਦੇ ਆ ਤੇ ਇਹ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਸੁਖਵੀਰ ਸਿੰਘ ਦੀ ਜੀ ਦੀ ਅਗਵਾਈ ਵਾਲੀ ਸ਼੍ਰੋਮਣੀ ਅਕਾਲੀ ਦਲ ਨਰੇਸ਼ ਮਹਾਜਨ ਜੀ ਜਿਹਦੇ ਹਲਕਾ ਇੰਚਾਰਜ ਬਟਾਲੇ ਦੇ ਤੇ ਰਮਨਦੀਪ ਸਿੰਘ ਜੀ ਜ਼िला ਪ੍ਰਧਾਨ ਸੰਧੂ ਸਾਹਿਬ ਇਨਾਂ ਦੀ ਰਗਵਾਈ ਦੇ ਵਿੱਚ ਜਿਹੜੇ ਆ ਉਹ ਸ਼ਾਮਲ ਹੋਇਆ ਮੈਂ ਉਹਨਾਂ ਸਾਰਿਆਂ ਨੂੰ ਜੀ ਆਇਆਂ ਕਹਿੰਨਾ ਤੇ ਸਾਰੇ ਹੀ ਮੈਂ ਆਸ ਵੀ ਕਰਦਾ ਕਿ ਇਸੇ ਤਰ੍ਹਾਂ ਹੀ ਪਾਰਟੀ ਦਾ ਝੰਡਾ ਬੁਲੰਦ ਕਰਨਗੇ ਤੇ ਆਉਣ ਵਾਲੀਆਂ ਕੋਈ ਵੀ ਇਲੈਕਸ਼ਨ ਹੋਊਗੀ ਇਹ ਬਟਾਲਾ ਹਲਕਾ ਜਿਹੜਾ ਵਾ 100% ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਹਾਂ ਜਿੱਤਦੀ ਰਹੂਗਾ ਸਮਝੌਤਾ ਕਰੋ ਤਾਂ ਸੰਭਵ ਹੈ ਕਿ ਨਹੀਂ ਹੈ ਦੇਖੋ ਜੇ ਸਮਝੌਤਾ ਸਾਡੀ ਨਾ ਮਤਲਬ ਬਟਾਲੇੋਂ ਤੇ ਨਾ ਅੰਬਰਸਰੋਂ ਤੇ ਨਾ ਸਾਡੇ ਤੋਂ ਹੋਣਾ ਹੈ ਸਮਝੌਤਾ ਜੇ ਕੱਲ ਨੂੰ ਹੋਇਆ ਵੀ ਦੇ ਕੋ ਸਮਝੋਤੇ ਇਹਦੇ ਚ ਪਾਰਟੀਆਂ ਦੇ ਮੈਂ ਸਮਝਦਾ ਕੋਈ ਪ੍ਰੇਮ ਪਿਆਰ ਦੇ ਯਾਰੀਆਂ ਦੋਸਤੀਆਂ ਦੇ ਸਮਝੋਤੇ ਨਹੀਂ ਹੁੰਦੇ ਜਰੂਰਤਾਂ ਦੇ ਸਮਝੋਤੇ ਹੁੰਦੇ ਆ ਉਸ ਦਿਨ ਸਮਝੌਤਾ ਭਾਰਤੀ ਜਨਤਾ ਪਾਰਟੀ ਨੇ ਆਪਣੀ ਲੋਡ ਨੂੰ ਕਰਨਾ ਜਦੋਂ ਲੱਗਾ ਵੀ ਸਾਡਾ ਕੁਝ ਇੱਥੇ ਬਣਨਾ ਹੈ ਹਨਾ ਨਾ ਪਾਰਲੀਮੈਂਟ ਨਾ ਵਿਧਾਨ ਸਭਾ ਨਾ ਕਾਰਪੋਰੇਸ਼ਨ ਨਾ ਪੰਚਾਇਤਾਂ ਨਾ ਮੈਨੂੰ ਲੱਗਦਾ ਨਾ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਲੱਗਦਾ ਵੀ ਕਿਤੇ ਕੁਝ ਹੈਗਾ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਆ ਪੰਜਾਬ ਵਾਸਤੇ ਬਣੀ ਆ ਪੰਜਾਬੀਆਂ ਵਾਸਤੇ ਬਣੀ ਪਾਰਟੀ ਆ ਜਿੰਨੇ ਸੰਘਰਸ਼ ਕੀਤੇ ਆ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਵਾਸਤੇ ਕੀਤੇ ਆ ਜਿਹੜੀਆਂ ਪੰਜਾਬ ਦੀਆਂ ਜ਼ਰੂਰਤਾਂ ਭਾਵੇਂ ਉਹ ਚੰਡੀਗੜ੍ਹ ਭਾਵੇਂ ਪਾਣੀਆਂ ਦੇ ਮੁੱਦੇ ਆ ਭਾਵੇਂ ਵੱਧ ਅਧਿਕਾਰਾਂ ਦੇ ਮੁੱਦੇ ਆ ਭਾਵੇਂ ਫੈਡਰਲ ਸਟਰਕਚਰ ਦੇ ਮੁੱਦੇ ਆ ਜਿੰਨੇ ਵੀ ਆ ਉਹ ਸ਼੍ਰੋਮਣੀ ਅਕਾਲੀ ਦਲ ਨੇ ਲੜਾਈਆਂ ਲੜੀਆਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਈ ਲੜਣੀਆਂ ਤੇ ਪੰਜਾਬ ਦੇ ਲੋਕ ਵੀ ਇਹ ਸਮਝਣ ਲੱਗ ਪਿਆ ਵੀ ਅਸੀਂ ਵੱਖ-ਵੱਖ ਤਜਰਬੇ ਕਰਦੇ ਆ ਇੱਕਾ ਨਵੇਂ ਝੂਠੇ ਇਨਕਲਾਬੀ ਆਏ ਸੀ ਇਹਨਾਂ ਨੇ ਜੋ ਹਾਲ ਦੋ ਸਾਲਾਂ ਚ ਪਾਰਟੀ ਕਰਤਾ ਪੰਜਾਬ ਦਾ ਭਾਜੀ ਆਪਣੀ ਜ਼ਰੂਰਤ ਲਈ ਸਮਝੌਤਾ ਕਰੀ ਦੇਖੋ ਜੀ ਮੈਂ ਤੁਹਾਨੂੰ ਆਖਿਆ ਪੋਲਿਟਿਕਲ ਸਮਝੌਤੇ ਜ਼ਰੂਰਤਾਂ ਦੇ ਸਮਝੌਤੇ ਹੁੰਦੇ ਆ ਬਗੈਰ ਜ਼ਰੂਰਤਾਂ ਤੋਂ ਕੋਈ ਸਮਝੌਤਾ ਨਹੀਂ ਹੁੰਦਾ ਜਿ ਇਹਨਾਂ ਨੂੰ ਲੱਗਦਾ ਵੀ ਪੰਜਾਬ ਚ ਅਸੀਂ ਇਕੱਲੇ ਜਿੱਤ ਸਕਦੇ ਆ ਤੇ ਉਹ ਕਦੀ ਸਮਝੌਤਾ ਨਾ ਕਰਨ ਗੱਲ ਤੇ ਇਹ ਆ ਵੀ ਅੱਜ ਆਮ ਪਾਰਟੀ ਤੇ ਕਾਂਗਰਸ ਆਪਸ ਦੇ ਵਿੱਚ ਇਹ ਲੜਾਈ ਲੜੀ ਇਹਨਾਂ ਨੇ ਤੇ ਜੇ ਸਮਝੌਤਾ ਕਰਦੇ ਫੇ ਤੇ ਜ਼ਰੂਰਤਾਂ ਸਮਝਾਉਂਦਾ ਕਿ ਯਾਰੀ ਦੋਸਤੀ ਉਹਨਾਂ ਦੀ ਪ੍ਰੇਮ ਦਾ ਸਮਝੌਤਾ ਦੇ ਕੋਈ ਨਹੀਂ ਜ਼ਰੂਰਤਾਂ ਸਮਝਾਉਂਦਾ ਉਹਨਾਂ ਨੂੰ ਦੋਵਾਂ ਨੂੰ ਪਤਾ ਸਾਡੀ ਥੱਲੇ ਜ਼ਮੀਨ ਨੇ ਹੈਗੀ ਇਸ ਕਰਕੇ ਜ਼ਰੂਰਤਾਂ ਦੇ ਪੋਲਿਟੀਕਲ ਸਮਝੌਤੇ ਜ਼ਰੂਰਤਾਂ ਦੇ ਇੰਡੀਆ ਗਠਮੰਦਨ ਬਣ ਰਿਹਾ ਕਾਦੇ ਵਾਸਤੇ ਬਣ ਰਿਹਾ ਕਿਸੇ ਦਾ ਮੂੰਹ ਕਿਸੇ ਪਾਸੇ ਨੂੰ ਕਿਸੇ ਦਾ ਕਿਸੇ ਨੂੰ ਕਿਸੇ ਦਾ ਕਿਸੇ ਨੂੰ ਇਕੱਠੇ ਉਹਨਾਂ ਨੂੰ ਪਤਾ ਵਾ ਵੀ ਸਾਡੀ ਜ਼ਰੂਰਤਾਂ ਇਕੱਠੇ ਹੋਣਾ ਜੇ ਇਕੱਠੇ ਹੋ ਜਾਾਂਗੇ ਤੇ ਕੁਝ ਸੀਟਾਂ ਆ ਜਾਣਗੀਆਂ ਪਾਰਲੀਮੈਂਟ ਦੀਆਂ ਨੇ ਤੇ ਇਹਦੇ ਪੱਲੇ ਕੁਝ ਨਹੀਂ ਪੈਣਾ ਇਸ ਕਰਕੇ ਦੋਨਾਂ ਪਾਸੇ ਜ਼ਰੂਰਤ ਤਾਂ ਹੋਏਗਾ ਕਿ ਨਹੀਂ ਵੇਖੋ ਜ਼ਰੂਰਤ ਤੇ ਜੇ ਦੋਵਾਂ ਪਾਸੇ ਤੋਂ ਹੁੰਦੀ ਹੈ ਜੇ ਜੇ ਸ਼੍ਰੋਮਣੀ ਕਾਲੀ ਦਲ ਦੀ ਪੰਜਾਬ ਸਰਕਾਰ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਭਾਜਪਾ ਨਾਲ ਸੀ ਸੈਂਟਰ 'ਚ ਭਾਜਪਾ ਦੀ ਸਰਕਾਰ ਸੀ ਤੇ ਪੰਜਾਬ ਦਾ ਕੰਨਾ ਵਿਕਾਸ ਹੋਇਆ ਮਤਲਬ ਇਹ ਆ ਇਹ ਜ਼ਰੂਰਤ ਪੰਜਾਬ ਦੀ ਵੀ ਆ ਕਿ ਸੈਂਟਰ ਦੇ ਵਿੱਚ ਵੀ ਉਹਦੇ ਪੱਖ ਵਾਲੀ ਪਾਰਟੀ ਹੋਵੇ ਜੇਕਰ ਸਮਝੌਤਾ ਆਉਣ ਵਾਲੇ ਪੁੱਖ ਦੇ ਵਿੱਚ ਉਹ ਵੀ ਜਾਂਦਾ ਹੈ ਕਿ ਸ਼ਰਤਾਂ ਜਿਹੜੀਆਂ ਨੇ ਉਹ ਪਹਿਲੀਆਂ ਹੀ ਰਹਿਣਗੀਆਂ ਐਨੀਆਂ ਜੋ ਸੀਟਾਂ ਦੀ ਮੈਂ ਇਹ ਗੱਲ ਦੇਖੋ ਜਿਹੜੀ ਹੈ ਨਾ ਮੈਂ ਪਹਿਲਾਂ ਕਹਤੀ ਹਾਂ ਵੀ ਸਮਝੌਤਾ ਨਾ ਮੇਰੇ ਲੈਵਲ ਤੇ ਹੋਣਾ ਤੇ ਨਾ ਇੱਥੇ ਹੋਣਾ ਨਾ ਮੇਰਾ ਤਜਰਬਾ ਕਹਿੰਦਾ ਮੇਰਾ ਤਜਰਬਾ ਵੇਖੋ ਜੀ ਇਹ ਕਹਿੰਦਾ ਵਾ ਵੀ ਜੇ ਇਹ ਸਮਝੌਤਾ ਜਣਾ ਨਾ ਪਾਰਟੀ ਪ੍ਰਧਾਨਾ ਚ ਹੋਣਾ ਉਧਰੋਂ ਅਮਿਤ ਸ਼ਾਹ ਜੀ ਮੋਦੀ ਜੀ ਨੱਡਾ ਜੀ ਤੇ ਇਧਰੋਂ ਸੁਖਵੀਰ ਬਾਦਲ ਜੀ ਤੇ ਜਿੰਨਾਂ ਜਿੰਨਾਂ ਨੂੰ ਤਿਆਰ ਕਰਨਗੇ ਜੇ ਕੱਲ ਨੂੰ ਹੋਇਆ ਪਰ ਮੈਨੂੰ ਹਾਲੇ ਤੱਕ ਮੈਨੂੰ ਮੇਰੇ ਸਮਝ ਨਹੀਂ ਆ ਕੋਈ ਸਮਝੌਤੇ ਵਾਲੀ ਗੱਲ ਚੱਲਦੀ ਪਈ ਆ ਅਸੀਂ ਪਾਰਟੀ ਨੂੰ ਮਜ਼ਬੂਤ ਕਰਦੇ ਪਏ ਸ਼੍ਰੋਮਣੀ ਅਕਾਲੀ ਦਲ ਨੂੰ ਉਸੇ ਨਾਲ ਹੀ ਸਮਝੌਤਾ ਹੋ ਜਾਣਾ ਉਸਦੇ ਤਾਂ ਭਾਈ ਨਹੀਂ ਕੁਸਦੇ ਨਹੀਂ ਅਸੀਂ ਕੁਸਦੇ ਨਹੀਂ ਕਿੰਨੋਂ ਕੋਸਿਆ ਕਿੱਥੇ ਕੋਸਿਆ ਦੱਸੋ ਨਹੀਂ ਅਜੇ ਤਾਂ ਬੀਜੇਪੀ ਮੈਂ ਬੀਜੇਪੀ ਦੇ ਖਿਲਾਫ ਜਿਹੜੀ ਆ ਇੱਕ ਗੱਲ ਕੀਤੀ ਦੱਸੋ ਮੈਨੂੰ ਹੁਣ ਵੀ ਆਪਾਂ ਬੀਜੇਪੀ ਦੇ ਖਿਲਾਫ ਬੀਜੇਪੀ ਦੇ ਖਿਲਾਫ ਗੱਲ ਨਹੀਂ ਕੀਤੀ ਮੈਂ ਉਸ ਪਾਰਟੀ 'ਚ ਰਿਆਂ ਉਸ ਪਾਰਟੀ 'ਚ ਜੋ ਸਿਸਟਮ ਚੱਲਦਾ ਪਿਆ ਵਾ ਉਹਦੀ ਗੱਲ ਕੀਤੀ ਆ ਮੈਂ ਨਾ ਮੋਦੀ ਸਾਹਿਬ ਦੀ ਕੋਈ ਸਰਕਾਰ ਤੇ ਮੋਦੀ ਸਾਹਿਬ ਦੀ ਹੈ ਜੇ ਮੈਂ ਮੋਦੀ ਸਾਹਿਬ ਮੈਂ ਅੱਜ ਵੀ ਆ ਨਾ ਮੋਦੀ ਸਾਹਿਬ ਜਿਹੜੇ ਅੱਜ ਤੱਕ ਦੇ ਸਭ ਤੋਂ ਸਫਲ ਪ੍ਰਧਾਨ ਮੰਤਰੀ ਆ ਜਦੋਂ ਮੈਂ ਕਿਸਾਨੀ ਐਜੀਟੇਸ਼ਨ ਚ ਬੋਲਦਾ ਸੀ ਉਦੋਂ ਮੈਂ ਆਂਦਾ ਸੀ ਕਿ ਕੋਈ ਕਾਨੂੰਨ ਕੋਈ ਸਰਕਾਰਾਂ ਜਿਹੜੀਆਂ ਲੋਕਾਂ ਦੇ ਖਿਲਾਫ ਸੋਚ ਕੇ ਨਹੀਂ ਬਣਾਉਂਦੀਆਂ ਹਾਂ ਜਦੋਂ ਲਾਗੂ ਹੁੰਦੇ ਆ ਲੋਕਾਂ ਨੂੰ ਨਹੀਂ ਉਹ ਮਨਮੁਾਫਕ ਹੁੰਦੇ ਉਹਨਾਂ ਦੇ ਰਿਜ਼ਲਟਸ ਉਹ ਨਹੀਂ ਹੁੰਦੇ ਇਸ ਕਰਕੇ ਐਮੈਂਡ ਵੀ ਕਰਨੇ ਪੈਂਦੇ ਆ ਰੱਦ ਵੀ ਕਰਨਾ ਉਦੋਂ ਵੀ ਮੈਂ ਹੀ ਬੋਲਦਾ ਸੀ ਉਹਦਾ ਵੱਡਾ ਮੁੱਦਾ ਹੈ ਜਿਹੜੀ ਬੰਦੀ ਸੀ ਉਦੋਂ ਵੀ ਆਹੀ ਬੋਲਦਾ ਸੀ ਮੈਂ ਬੰਦੀ ਸਿੰਘਾਂ ਨੂੰ ਬੀਜੇਪੀ ਅਤਵਾਦੀ ਮੰਦੀ ਬਾਕੀ ਪਾਰਟੀਆਂ ਵੀ ਅਤਵਾਦੀ ਮੰਦੀਆਂ ਨੇ ਜੋ ਸੀ ਜੀ ਕੀ ਮੰਦੀ ਦੇਖੋ ਜੀ ਮੈਂ ਜਿਹੜੀ ਗੱਲ ਹੈ ਨਾ ਮੈਂ ਇਸ ਪਾਰਟੀ ਦਾ ਮੁੱਦਾ ਜਿਹੜਾ ਵਾ ਨਾ ਉਹਦੇ ਚ ਮੈਂ ਓਪਨਲੀ ਆਪਣੀ ਮੇਰੀ ਪਰਸਨਲ ਰਾਇ ਹੋਊਗੀ ਮੈਂ ਪਾਰਟੀ ਚ ਦੱਸ ਦੇਣਾ ਹਮੇਸ਼ਾ ਹੀ ਜਿਹੜੀ ਮੈਨੂੰ ਨਹੀਂ ਚੰਗੀ ਲੱਗੇ ਪਰ ਮੈਂ মিডিਆ ਸਾਹਮਣੇ ਜਿਹੜਾ ਵਾ ਪਾਰਟੀ ਦਾ ਜੋ ਪੱਖ ਹੈ ਉਹਦੇ ਖਿਲਾਫ ਕਦੀ ਨਹੀਂ ਜਾਂਦਾ ਕਿਉਂਕਿ ਮੈਂ ਐਸੋਲੇ ਸ਼੍ਰੋਮਣੀ ਕਾਲੀ ਦਲ ਚ ਹਾਂ ਜਿਹੜੀ ਮੇਰੀ ਪਰਸਨਲ ਰਾਇ ਹੁੰਦੀ ਆ ਉਹ ਮੈਂ ਉੱਥੇ ਹੀ ਦੱਸ ਦਿੰਦਾ ਵੀ ਇਹ ਗੱਲ ਸਾਨੂੰ ਕਿੰਨੀ ਕੁ ਮਾਫਕ ਹੈ ਤੇ ਕਿੰਨੀ ਕੁ ਨਹੀਂ ਮਾਫਕ। ਇਹ ਬੰਦੀ ਸਿੰਘਾਂ ਦਾ ਮੁੱਦਾ ਚੱਲਣਾ ਹੈ ਤੁਹਾਡੀ ਇਲੈਕਸ਼ਨਾਂ ਵਿੱਚ। ਨਹੀਂ ਬੰਦੀ ਪਾਰਟੀ ਦਾ ਮੁੱਦਾ ਹੈ। ਲੜਾਈ ਲੜ ਰਹੇ ਪਾਰਟੀ ਦਾ ਮੁੱਦਾ। ਮੈਂ ਤੁਹਾਨੂੰ ਦੱਸਿਆ ਵੀ ਇਹ ਮੈਂ ਪ੍ਰੈਸ ਦੀ بجائے ਆਪਣੇ ਪਾਰਟੀ ਪ੍ਰਧਾਨ ਨੂੰ ਕਨਵੇ ਕਰ ਦਿੰਦਾ ਜਦੋਂ ਮੈਨੂੰ ਲੱਗੇ ਵੀ ਇਹ ਗੱਲ ਜਿਹੜੀ ਹੈ ਸਾਡੇ ਨਹੀਂ ਮਾਫਕ ਆਉਂਦੀ। ਜੀ ਤੇ ਬਟਾ ਮੈਂ ਉਹਦੇ 'ਚ ਤੁਹਾਨੂੰ ਦੱਸ ਦਿੰਦਾ ਇੱਕ ਮਿਸਾਲ ਦੇ ਦਿੰਦਾ ਵੀ ਅਸੀਂ ਉੱਥੇ ਆਪਣਾ ਜਿਹੜੀ ਪਾਰਲੀਮੈਂਟ ਇਲੈਕਸ਼ਨ ਹੋਈ ਸੀ ਸਾਡੀ ਉੱਥੇ ਸੰਗਰੂਦ ਡਿਊਟੀ ਲੱਗੀ ਸੀ ਬਾਈ ਇਲੈਕਸ਼ਨ ਹੋਈ ਸੀ ਨਾ। ਕਹਿੰਦਾ ਹੈ ਨਹੀਂ ਜੀ ਸਾਡਾ ਮਨ ਨਹੀਂ ਕਰਦਾ ਨਹੀਂ ਹੈ ਠੀਕ ਹੈ ਜੀ ਐਸਾ ਬਟਾਲਾ ਸੀਟ ਨੂੰ ਆ ਕੇ ਬਟਾਲਾ ਸੀਟ ਨੂੰ ਆ ਕੇ ਜੋਸੀ ਸਾਹਿਬ ਤੁਸੀਂ ਕਿਹਾ ਕਿ ਇਹ ਹਿੰਦੂ ਸੀਟ ਸੀ ਬਾਦਲ ਸਾਹਿਬ ਨੂੰ ਇਹ ਗੱਲ ਸਮਝ ਆ ਗਈ ਕਿ ਉਹਦੇ ਬਾਅਦ ਵਾਪਸ ਇਹ ਜਿਹੜੀ ਸੀਟ ਹਿੰਦੂ ਖੇਮੇ ਦੇ ਵਿੱਚ ਚਲੀ ਗਈ ਉਹ ਇੱਕ ਆਉਣ ਵਾਲੇ ਦਿਨਾਂ 'ਚ ਅਕਾਲੀ ਦਲ ਨੇ ਹਲਕਾ ਇੰਚਾਰਜ ਬਣਾਇਆ ਨਹੀਂ ਕੁਬੀਰ ਜੀ ਜੀ ਅਕਾਲੀ ਦਲ ਨੂੰ ਤਾਂ ਭਰਪੂਰ ਫਾਇਦਾ ਹੋਇਆ ਬਿਲਕੁਲ ਬਿਲਕੁਲ ਦੇਖਦਾ ਪਿਆ ਠੀਕ ਹੈ ਜੀ ਕਹਦਾ ਐਸ ਜਿੱਥੇ ਜਾਂਦੇ ਵੀ ਸ਼ਰੂਨੀ ਅਕਾਲੀ ਦਲ ਦਾ ਸ਼ਹਿਰਾਂ 'ਚ ਕੁਝ ਨਹੀਂ ਆ ਉੱਥੇ ਨਰੇਸ਼ ਭਾਈ ਦੇ ਬੰਦੇ ਇਸ਼ਾਰਾਂ ਦੇ ਵਿੱਚੋਂ ਰੋਜ਼ ਡੇਲੀ ਸ਼ਾਮਲ ਹੋ ਰਹੇ ਬੰਦੇ ਕਿੰਨੇ ਕਾਉਂਸਲਰ ਕਿੰਨੇ ਬੰਦੇ ਉਦੋਂ ਸ਼ਾਮਲ ਹੋਏ ਪਾਰਟੀ ਦੇ ਅਹੁਦੇਦਾਰ ਹੋਏ ਕਾਉਂਸਲਰ ਹੋਏ ਜਿਦਾਂ ਪਹਿਲੇ ਦਿਨ ਜੁਆਇਨ ਹੋਏ ਹੁਣ ਵੀ ਹੋ ਰਹੇ ਆ ਗਾਂ ਵੀ ਹੋਣਗੇ ਇਹ ਤਾਂ ਅੰਡਰਸਟੂਡ ਯਾ ਥੈਂਕ ਯੂ